ਲਓ ਜੀ, ਆਪਣੇ ਉੱਥੇ ਜਾ ਕੇ ਕਰ ਲਾਂਗੇ ਸਾਫ਼।
ਚਲ ਕੋਈ ਨਾ, ਉਹ ਤਾਂ ਉੱਥੇ
ਚੱਲ ਬਈ, ਇਹਨਾਂ ਬੰਦਿਆਂ ਨੇ ਬਹੁਤ ਹੈਲਪ ਕਰੀ ਹੈ ਆਪਣੀ। ਅੰਬਾਲਾ ਸ਼ਹਿਰ, ਮੰਜੀ ਸਾਹਿਬ ਦੇ ਕੋਲ ਆ। ਸਾਰੇ ਮਤਲਬ ਇੱਥੋਂ ਦੇ ਨਜ਼ਦੀਕ ਦੇ ਘਰਾਂ ਵਾਲੇ ਬੰਦੇ ਆ। ਇਹਨਾਂ ਨੇ ਬਹੁਤ ਹੈਲਪ ਕਰੀ ਵਿਚਾਰਿਆਂ ਨੇ।
ਜੋ ਪੁੱਛ ਲੈ।
ਡਿਲੀਵਰੀ ਕੇਸ ਆ ਬਈ, ਬੱਸ 'ਚ ਜਵਾਕ ਹੋਇਆ ਲੇਡੀਜ਼ ਦੇ। ਪੰਦਰਾਂ ਮਿੰਟ ਰੁਕੇ ਰਹੇ ਇੱਥੇ। ਕਿ ਕਿਹੜਾ ਪਿੰਡ ਆ ਤੁਹਾਡਾ?
ਰਾਜਪੁਰਾ।
ਰਾਜਪੁਰਾ ਖਾਸ ਹੈ। ਠੀਕ ਹੈ ਗੁੜੀਆ?
हाँ, ठीक है।
ਚਲੋ।
ਇਹ ਬੱਚੇ ਇਹ ਬੱਚਾ ਹੋਰ ਹੈ?
ये बच्चे हुआ है।
ਇਹ ਬੱਚਾ ਹੋਇਆ? ਅੱਛਾ, ਕੱਟਤਾ।
ਨਹੀਂ। ਪਹਿਲਾ ਬੱਚਾ ਉਹ ਹੋ ਗਿਆ।
ਨਹੀਂ ਨਹੀਂ, ਇਹ ਹੋਇਆ ਬੱਚਾ ਹਨਾ?
ਹੋਇਆ, ਇਹ ਪਹਿਲਾ ਬੱਚਾ।
अच्छा।
वो कौन लगते हैं आपके?
कोई नहीं लगती मेरी तो, बस ऐसे एक जान पहचान की है।
अच्छा।
हाँ।
नहीं, आपके साथ में थी ना, साथ में आई है ना वहां से?
कौन?
वो जिसके बच्चा वो
वो पहले बैठी थी, मैं तो बाद से बैठी, फिर बाद में पहचानी।
वो अकेली आई थी?
अकेली है वो।
तो उसके बारे में कैसे पता चलेगा उसके घर का?
मैं जाके बता दूंगी।
आपको पता है?
हाँ।
ਆਓ ਫਿਰ, ਜਾਣ ਪਛਾਣ ਦੀ ਹੈਗੀ ਆ ਨਾ ਇਹ।
ਰਾਜਪੁਰੇ ਹੋਣਾ ਇਹਨਾਂ ਦਾ ਘਰ।
हाँ, चल।
ये तो यही खड़े हैं। ਗੁੜੀਆ ਹੋਈ ਹੈ ਗਾੜੀ ਹੋਈ।
सर, मैं तो आऊँ भी नहीं था और क्या इसी का खाना पड़ रहे हो।
चलो महाराज, जो करा ठीक करा। करने पुण्य कमाना था। एक और पेड़ दे दो।
कहाँ गई?
एक पेड़ और दे दो।
वो कहाँ की लड़की?
वो तो बैठ गई ਗੱਡੀ में।
ठीक है, ज्यादा वो ना करो, जितना ज्यादा उठाओ जी।
और चाहिए क्या ग्लव्स?
स्ट्रेचर में एक बार शिफ्ट करवा दे यार, ठीक है, एम्बुलेंस में शिफ्ट करवा दे एक बार।
ਲਓ ਜੀ, ਆਪਣੇ ਉੱਥੇ ਜਾ ਕੇ ਕਰ ਲਾਂਗੇ ਸਾਫ਼।
ਚਲ ਕੋਈ ਨਾ, ਉਹ ਤਾਂ ਉੱਥੇ।
ਚੱਲ ਬਈ, ਇਹਨਾਂ ਬੰਦਿਆਂ ਨੇ ਬਹੁਤ ਹੈਲਪ ਕਰੀ ਹੈ ਆਪਣੀ। ਅੰਬਾਲਾ ਸ਼ਹਿਰ, ਮੰਜੀ ਸਾਹਿਬ ਦੇ ਕੋਲ ਆ। ਸਾਰੇ ਮਤਲਬ ਇੱਥੋਂ ਦੇ ਨਜ਼ਦੀਕ ਦੇ ਘਰਾਂ ਵਾਲੇ ਬੰਦੇ ਆ। ਇਹਨਾਂ ਨੇ ਬਹੁਤ ਹੈਲਪ ਕਰੀ ਵਿਚਾਰਿਆਂ ਨੇ।
ਸੰਭਾਲਣਾ ਜਰਾ।
ਜੋ ਪੁੱਛ ਲੈ।